ਕਾਨਫਰੰਸ ਕੀਤੀ ਕੀ ਮਕਸਦ ਵਿੱਚ?
ਅ, ਜੀ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਮੈਂ ਜੀ ਆਇਆਂ ਆਖਦਾ ਤੇ ਤੁਹਾਡਾ ਬਹੁਤ ਵੱਡਾ ਧੰਨਵਾਦ ਕਿ ਤੁਸੀਂ ਇਸ ਮੌਸਮ 'ਚ ਤੁਸੀਂ ਸਾਰੇ ਪਹੁੰਚੇ ਹੋ। ਤੇ ਜਿਹੜਾ ਅੱਜ ਦਾ ਮੁੱਦਾ ਹੈਗਾ ਪ੍ਰੈਸ ਕਾਨਫਰੰਸ ਦਾ, ਜੋ ਕਿ ਜ਼ਿਲ੍ਹਾ ਹੈੱਡਕੁਆਟਰ ਹੁਸ਼ਿਆਰਪੁਰ ਵਿਖੇ ਹੋ ਰਹੀ ਹੈ, ਉਹ ਵੀ ਬੜਾ ਸੰਵੇਦਨਸ਼ੀਲ ਤੇ ਬੜਾ ਮਹੱਤਵਪੂਰਨ ਸੀ। ਇਸ ਕਰਕੇ ਅਸੀਂ ਤੁਹਾਨੂੰ ਅੱਜ ਖੇਚਲ ਦਿੱਤੀ। ਤੇ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਮੇਰੇ ਨਾਲ, ਸਾਡੇ ਨਾਲ ਹਲਕਾ ਗੜ੍ਹਸ਼ੰਕਰ ਤੋਂ ਡਿਪਟੀ ਸਪੀਕਰ ਸਾਹਿਬ ਜੈ ਕਿਸ਼ਨ ਅਰੋੜੀ ਜੀ, ਸਾਡੇ ਐਮਐਲਏ ਸਾਹਿਬਾਨ ਹੁਸ਼ਿਆਰਪੁਰ ਤੋਂ ਬ੍ਰਹਮ ਸ਼ੰਕਰ ਜਿੰਪਾ ਜੀ, ਐਮਐਲਏ ਦਸੂਹਾ ਅ, ਘੁੰਮਣ ਜੀ, ਸਾਡੇ ਸੰਦੀਪ ਸੈਣੀ, ਮੈਡਮ ਕਰਮਜੀਤ ਤੇ ਸਾਡੇ ਮੇਅਰ ਸਾਹਿਬ, ਸਾਡੇ ਟ੍ਰੇਡ ਵਿੰਗ ਦੇ ਪ੍ਰਧਾਨ ਤੇ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ, ਮੈਂ ਕਹੂੰਗਾ ਕਿ ਸਾਡੇ ਵਿੱਚ ਅੱਜ ਮੌਜੂਦ ਨੇ, ਸਾਡੇ ਨਾਲ ਨੇ। ਤੇ ਵੀਹ ਸੌ ਬਾਈ ਦੀ ਜੇ ਅਸੀਂ ਗੱਲ ਕਰੀਏ, ਪੂਰੀ ਪੰਜਾਬ ਦੀ ਆਵਾਮ ਨੇ ਇੱਕ ਬਹੁਤ ਵੱਡਾ ਮੈਂਡੇਟ ਦੇ ਕੇ ਹਰੇਕ ਵਰਗ ਨੇ, ਹਰੇਕ ਘਰ ਨੇ ਤੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਲਾਂ ਮਾਰਚ ਵੀਹ ਸੌ ਬਾਈ ਨੂੰ ਸ਼ਹੀਦ ਆਜ਼ਮ, ਉਹਨਾਂ ਦੀ ਪਵਿੱਤਰ ਸ਼ਹੀਦੀ ਧਰਤੀ ਤੇ ਉਹਨਾਂ ਨੇ ਉੱਥੇ ਉੱਤੇ ਸਹੁੰ ਚੁੱਕੀ ਤੇ ਉਸ ਦਿਨ ਤੋਂ ਹੀ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਅਸੀਂ ਹਰੇਕ ਵਰਗ ਨੂੰ ਨਾਲ ਲੈ ਕੇ ਹਰੇਕ ਵਰਗ ਦੇ ਹਿੱਤ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ ਅਤੇ ਨਾਲ ਹੀ ਅਸੀਂ ਆਪਾਂ ਹਰੇਕ ਵਰਗ ਦੇ ਹੱਕਾਂ ਦੀ ਰਾਖੀ ਲਈ ਅਸੀਂ ਆਪਾਂ ਕਦਮ ਚੁੱਕ ਰਹੇ ਹਾਂ। ਆਪਾਂ ਆ ਜੋ ਪਿੱਛੇ ਜੇ ਸਾਨੂੰ ਸੁਣਨ ਚ ਆਇਆ ਕਿ ਜੋ ਕੇਂਦਰ ਸਰਕਾਰ ਵੱਲੋਂ ਪੰਜਾਬ ਪ੍ਰਤੀ ਜਿਹੜੀ ਸ਼ੁਰੂ ਤੋਂ ਹੀ, ਡੇ ਵਨ ਤੋਂ ਹੀ ਜਿਹੜੀ ਪਾਰਸ਼ੈਲਿਟੀ ਜਾਂ ਮਤਰੇਈ ਮਾਂ ਵਾਲਾ ਉਹਦਾ ਵ- ਰਵੱਈਆ ਰਿਹਾ ਪੰਜਾਬ ਸਰਕਾਰ ਦੇ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ, ਉਹਦੇ ਮੱਦੇਨਜ਼ਰ ਰੱਖਦੇ ਹੋਏ ਤਕਰੀਬਨ ਅੱਠ ਲੱਖ ਪਰਿਵਾਰਾਂ ਦੇ ਜਿਹੜੇ ਰਾਸ਼ਨ ਕਾਰਡ ਹੈਗੇ, ਰਾਸ਼ਨ ਕਾਰਡ ਹੋਲਡਰ ਹੈਗੇ ਆ, ਉਹਨਾਂ ਦੇ ਕਾਰਡ ਕੱਟੇ ਕੱਟੇ ਜਾਣ ਦੀ ਉਹ ਖਬਰ ਆ ਰਹੀ ਹੈ। ਤੇ ਇਸ ਸੰਬੰਧ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਤੇ ਮੈਂ ਦੱਸਣਾ ਚਾਹੂੰਗਾ ਕਿ ਪੰਜਾਬ ਸੂਬਾ, ਜੇ ਅਸੀਂ ਗੱਲ ਕਰੀਏ ਖੇਤਰਫਲ ਦੀ, ਇਹਦੇ ਪੰਜਾਬ ਦੇ ਜੀਓਗ੍ਰਾਫੀਕਲ ਏਰੀਏ ਦੀ, ਇਹ ਤਕਰੀਬਨ ਪੂਰੇ ਦੇਸ਼ ਦਾ, ਭਾਰਤ ਦਾ ਡੇਢ ਪਰਸੈਂਟ ਹਿੱਸਾ ਬਣਦਾ ਸਾਰਾ। ਪਰ ਜਦੋਂ ਵੀ ਭਾਰਤ 'ਤੇ ਕੋਈ ਵਿਪਤਾ ਆਉਂਦੀ ਆ, ਕੋਈ ਮੁਸ਼ਕਲ ਆਉਂਦੀ ਆ, ਸਭ ਤੋਂ ਪਹਿਲਾਂ ਪੰਜਾਬ, ਪੰਜਾਬ ਦੇ ਲੋਕ, ਪੰਜਾਬ ਵਾਸੀ ਮੂਹਰੇ ਆ ਕੇ ਖੜ੍ਹਦੇ ਨੇ, ਲੜਦੇ ਨੇ। ਚਾਹੇ ਉਹ ਅਸੀਂ ਗੱਲ ਕਰੀਏ ਲੜਾਈ ਦੀ, ਕ੍ਰੋਸ ਬਾਰਡਰ ਜਿਹੜੀ ਵਾਰ ਹੁੰਦੀ ਆ ਉਹਦੀ ਗੱਲ ਕਰੀਏ, ਚਾਹੇ ਜਦੋਂ ਅਨਾਜ ਦੀ ਕਮੀ ਆ ਗਈ ਸੀ ਉਸ ਉਹ ਗੱਲ ਕਰੀਏ। ਤੇ ਅੱਜ ਦੀ ਤਰੀਕ ਵਿੱਚ ਵੀ ਪੰਜਾਬ ਤਕਰੀਬਨ ਜਿਹੜਾ ਪੂਰੇ ਦੇਸ਼ ਦਾ ਜਿਹੜਾ ਅੰਨ ਹੈਗਾ, ਉਹਦੇ ਵਿੱਚੋਂ ਜਿਹੜਾ ਚਾਲੀ ਫੀਸਦੀ, ਫੋਰਟੀ ਪਰਸੈਂਟ ਜਿਹੜਾ ਵੀਟ, ਕਣਕ ਦੀ ਉਹ ਦੇਣ ਆ ਪੂਰੇ ਭਾਰਤ ਨੂੰ ਪੰਜਾਬ ਵੱਲੋਂ।
ਤੇ ਤਕਰੀਬਨ ਛੱਬੀ ਪਰਸੈਂਟ ਜਿਹੜੇ ਰਾਈਸ ਹੈਗੇ ਉਹ ਪੰਜਾਬ ਪੈਦਾ ਕਰਦਾ ਪੂਰੇ ਦੇਸ਼ ਨੂੰ ਦੇਣ ਲਈ। ਉਹ ਪੂਰੇ ਦੇਸ਼ ਦਾ, ਮੈਂ ਕਹੂੰਗਾ ਕਿ ਆਮ ਅੱਖਰਾਂ 'ਚ, ਆਮ ਲਫ਼ਜ਼ਾਂ 'ਚ ਕਿ ਉਹ ਢਿੱਡ ਭਰ ਰਿਹਾ ਉਹ। ਪਰ ਇਹੋ ਜਿਹੀ ਹਰਕਤ ਕੇਂਦਰ ਸਰਕਾਰ ਵੱਲੋਂ ਇੰਨਾ ਕੁਛ ਕਰਕੇ ਵੀ ਤਕਰੀਬਨ ਅੱਠ ਲੱਖ ਪਰਿਵਾਰਾਂ ਦੇ, ਜੇ ਅਸੀਂ ਕਰ ਲਈਏ, ਹਰੇਕ ਪਰਿਵਾਰ 'ਚ ਚਾਰ ਜੀ ਹੋਣਗੇ, ਤਕਰੀਬਨ ਬੱਤੀ ਲੱਖ ਲੋਕਾਂ ਦਾ ਜਿਹੜਾ ਹੋਰ ਰਾਸ਼ਨ ਕਾਰਡ ਕੱਟਣ ਦੀ ਉਹਨਾਂ ਦੀ ਉਹ ਸਾਜ਼ਿਸ਼ ਹੈਗੀ ਆ। ਅਸੀਂ ਉਹ ਅਸੀਂ ਆਪਾਂ ਬਿਲਕੁਲ ਉਹਨੂੰ ਕਾਮਯਾਬ ਨਹੀਂ ਹੋਵਾਂਗੇ, ਕਿਉਂਕਿ ਸੀਐਮ ਸਾਹਿਬ ਨੇ ਕਿਹਾ ਕਿ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਆ ਉਹਨਾਂ ਦੇ। ਜਿੱਦਾਂ ਹੁਣ ਬੀਜੇਪੀ ਸਰਕਾਰ, ਕੇਂਦਰ ਸਰਕਾਰ ਆਪਣੇ ਫਾਇਦੇ ਲਈ, ਆਪਣੇ ਲਾਭ ਲਈ ਕਿਸੇ ਹੱਦ ਤੱਕ ਵੀ ਜਾ ਸਕਦੀ ਆ। ਜਿਵੇਂ ਤੁਸੀਂ ਦੇਖਿਆ ਹੁਣ ਬਿਹਾਰ 'ਚ ਇਲੈਕਸ਼ਨ ਚੱਲ ਰਹੀ ਆ ਤੇ ਉਹਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜਾ ਐਸ ਆਈ ਆਰ ਲਾਗੂ ਕਰਵਾ ਕੇ ਜਿਹੜੀ ਵੋਟ ਕੱਟ ਹੋ ਰਹੀ ਆ, ਆਪਣੇ ਚਹੇਤੇ ਦੀ ਵੋਟ ਵੰਡ ਰਹੀਆਂ, ਅੱਗੇ ਲੈ ਕੇ ਆ ਰਹੇ, ਜਿਹੜੇ ਨਹੀਂ ਉਹਨਾਂ ਦੇ ਵੋਟਰ ਸਪੋਰਟਰ ਹੈਗੇ ਉਹਨਾਂ ਦੀ ਵੋਟਾਂ ਕੱਟ ਹੋ ਰਹੀਆਂ ਤੇ ਉੱਥੇ ਵੀ ਵੋਟ ਚੋਰੀ ਹੋ ਚੋਰੀ ਹੋ ਰਹੀ ਆ। ਇਸੇ ਤਰ੍ਹਾਂ ਹੀ ਹੁਣ ਪੰਜਾਬ ਵੱਲੋਂ ਉਹਨੇ ਮੁੱਖ ਕਰ ਲਿਆ ਹੈਗਾ ਤੇ ਇੱਥੇ ਵੀ ਜਿਹੜੇ ਗਰੀਬ ਲੋਕ ਹੈਗੇ, ਆਮ ਘਰਾਂ ਦੇ ਲੋਕ ਹੈਗੇ, ਕਿਉਂਕਿ ਜਿਹੜੇ ਰਾਸ਼ਨ ਕਾਰਡ ਹੋਲਡਰ ਹੈਗੇ ਆ, ਜੇ ਅਸੀਂ ਗੱਲ ਕਰੀਏ, ਉਹ ਕਿਸੇ ਅਮੀਰ ਦਾ ਨਹੀਂ ਹੁੰਦਾ, ਉਹ ਗਰੀਬ ਦਾ ਹੁੰਦਾ ਹੈਗਾ, ਦਲਿਤ ਭਾਈਚਾਰੇ ਦਾ ਹੁੰਦਾ ਹੈ, ਸਾਡੇ ਸਮਾਜ ਦਾ ਹੁੰਦਾ, ਉਹਨੇ ਪਰਿਵਾਰਾਂ ਦਾ ਹੁੰਦਾ ਤੇ ਉਹਨਾਂ ਨੂੰ ਲੋੜ ਵੀ ਹੈਗੀ ਉਹਨੂੰ ਉਸ ਉਸ ਸਕੀਮ ਦੀ। ਤੇ ਮੈਂ ਕਹੂੰਗਾ ਕਿ ਇਸ ਤਰ੍ਹਾਂ ਦੀ ਹਰਕਤ ਕਰਕੇ ਇੱਕ ਬੀਜੇਪੀ ਦਾ ਇੱਕ ਆਮ ਘਰਾਂ ਪ੍ਰਤੀ ਜਿਹੜਾ ਵਿਰੋਧੀ ਚਿਹਰਾ ਹੈਗਾ ਜਾਂ ਦਲਿਤ ਵਿਰੋਧੀ ਚਿਹਰਾ ਜਾਂ ਗਰੀਬੀ ਗਰੀਬੀ ਵਿਰੋਧੀ ਜਿਹੜਾ ਚਿਹਰਾ ਉਹ ਨੰਗਾ ਹੁੰਦਾ ਹੈਗਾ। ਤੇ ਅਸੀਂ ਇਹ ਸਾਰਿਆਂ ਸਾਹਮਣੇ ਅਸੀਂ ਆਪਾਂ ਪੂਰੀ ਲੀਡਰਸ਼ਿਪ ਹੁਸ਼ਿਆਰਪੁਰ ਦੀ ਬੈਠੀ ਹੈਗੀ ਆ ਤੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਜੇ ਮੈਂ ਕੁਝ ਮੈਂ ਡਾਟੇ ਦੀ ਗੱਲ ਕਰਾਂ, ਮੈਂ ਜਿੱਦਾਂ ਅੱਠ ਲੱਖ ਪਰਿਵਾਰ ਅੱਠ ਲੱਖ ਪਰਿਵਾਰ ਜਾਂ ਬੱਤੀ ਲੱਖ ਦਾ ਜਿਹੜਾ ਹੁਣ ਡਾਟਾ ਆ ਜਾਂਦਾ ਹੈਗਾ, ਜਿਹਦੇ ਵਿੱਚ ਤਕਰੀਬਨ ਮਾਝੇ ਵਿੱਚ ਸੱਤ ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ। ਜੇ ਦੁਆਬੇ ਦੀ ਗੱਲ ਕਰ ਲਈ ਅਸੀਂ, ਉਹਦੀ ਸਾਢੇ ਪੰਜ ਲੱਖ ਪਰਿਵਾਰਾਂ ਦੇ ਕਾਰਡ ਕੱਟੇ ਜਾਣਗੇ। ਮਾਲਵਾ ਮਾਲਵਾ ਦੋਨੇ ਪੂਰਾ ਮਾਲਵੇ ਦੀ ਗੱਲ ਕਰ ਲਈ, ਉਹਦੇ ਵਿੱਚ ਤਕਰੀਬਨ ਵੀਹ ਲੱਖ ਜਿਹੜੇ ਹੈਗੇ ਉਹ ਕਾਰਡ ਕੱਟੇ ਜਾਣਗੇ ਉਹਨਾਂ ਦੇ। ਜੇ ਮੈਂ ਆਪਣੇ ਹੁਸ਼ਿਆਰਪੁਰ ਦੀ ਇਕੱਲੇ ਦੀ ਗੱਲ ਕਰਾਂ, ਇਹਦੇ ਵਿੱਚ ਤਕਰੀਬਨ ਇੱਕ ਲੱਖ ਅਠੱਤੀ ਹਜ਼ਾਰ ਜਿਹੜੇ ਹੁਸ਼ਿਆਰਪੁਰ ਜਿਹੜੇ ਵਸਨੀਕ ਹੈਗੇ, ਜ਼ਿਲ੍ਹੇ ਦੇ ਹੈਗੇ, ਉਹਨਾਂ ਦੇ ਕਾਰਡ ਕੱਟਣ ਦੀ ਉਹਨਾਂ ਦੀ ਸੋਚ ਹੈਗੀ, ਉਹਨਾਂ ਦੀ ਸਾਜ਼ਿਸ਼ ਹੈਗੀ ਆ। ਤੇ ਮੈਂ ਕਹੂੰਗਾ ਕਿ ਸਾਡੇ ਜਿਹੜੇ ਆਮ ਘਰਾਂ ਦੇ ਲੋਕ ਆ, ਜਿਹਨਾਂ 'ਚ ਕਾਰਡ ਦਾਣੇ ਮਿਲ ਰਹੇ ਨੇ ਜਾਂ ਰਾਸ਼ਨ ਮਿਲ ਰਿਹਾ, ਉਹ ਪਹਿਲੇ ਹੀ ਗਰੀਬ ਨੇ, ਉਹ ਉਹਨਾਂ ਨੂੰ ਹੋਰ ਗਰੀਬ, ਹੋਰ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਉਹ ਕੋਸ਼ਿਸ਼ ਕਰ ਰਹੀ ਆ। ਤੇ ਸਾਡਾ ਇਹੀ ਸੁਨੇਹਾ ਸੀ ਕੇਂਦਰ ਸਰਕਾਰ ਨੂੰ, ਸਾਡੇ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਕਿ ਅਸੀਂ ਹਰ ਮੁਮਕਿਨ ਲੜਾਈ ਲੜਾਂਗੇ ਆਪਾਂ, ਚਾਹੇ ਸਾਨੂੰ ਕੋਈ ਕਾਨੂੰਨੀ ਲੜਾਈ ਲੜਨੀ ਪਵੇ, ਚਾਹੇ ਸਾਨੂੰ ਜ਼ਮੀਨਾਂ 'ਤੇ ਉਤਰਨਾ ਪਵੇ, ਸਾਨੂੰ ਗਰਾਊਂਡ 'ਤੇ ਉਤਰਨਾ ਪਵੇ, ਅਸੀਂ ਆਪਣਾ ਗਰੀਬ ਲੋਕਾਂ ਦੀ ਉਹਨਾਂ ਦੇ ਹੱਕ ਦੇ ਰਾਖੀ ਲਈ ਅਸੀਂ ਆਪਾਂ ਹਰ ਲੜਾਈ ਲੜਾਂਗੇ। ਅਸੀਂ ਉਹਨਾਂ ਦੇ ਨਾਲ ਆ, ਪੰਜਾਬ ਸਰਕਾਰ ਉਹਨਾਂ ਦੇ ਨਾਲ ਆ, ਆਮ ਆਦਮੀ ਪਾਰਟੀ ਸਰਕਾਰ ਉਹਨਾਂ ਦੇ ਨਾਲ ਆ, ਸਰਦਾਰ ਭਗਵੰਤ ਜੀ ਤੇ ਸਾਡੀ ਸਾਰੀ ਲੀਡਰਸ਼ਿਪ ਉਹਨਾਂ ਦੇ ਨਾਲ ਖੜੀ ਹੈ ਜੀ। ਜੀ ਤੁਸੀਂ ਕਹੋਗੇ ਥੋੜੀ ਸਾ ਦੋ ਰੋੜੀ ਸਾਹਿਬ ਲੜੋ।